ਸਾਢੇ ਚਾਰ ਕੁ ਵਜੇ ਤੁਰਿਆ।
ਕਿਹੜਾ ਵਾਇਆ?
ਉਹ ਆਇਆ ਸੀ ਸਿੱਧਾ ਚੋਂਗਾ ਥਣੀ ਮਾੜੀ ਮੇਗਾ ਉਦੋਂ ਗਏ।
ਰੋਡ ਕਿੱਦਾਂ ਵਧੀਆ?
ਕਿੱਦਾਂ ਰੋਡ ਵਧੀਆ?
ਹਾਂ ਵਧੀਆ ਰੋਡ, ਹਾਂ ਵਧੀਆ।
ਆ ਜਿਹੜੀ ਰੱਖ ਦੇਣੀ ਲੰਘ ਕੇ ਆਇਆ ਇਹਨੂੰ ਮੋਟਰਸਾਈਕਲ ਖੋਲ ਲਾ ਕੇ।
ਰੱਖ ਲਓ ਇੱਥੋਂ ਜਿਹੜੀ ਆ ਰੋਡ ਨਹੀਂ ਆ, ਇਹ ਵੀ ਜਾਂਦਾ।
ਆਹ ਦੂਜੇ ਬੰਨੇ ਕਲਸੀ ਆ।
ਸਾਨੂੰ ਇੱਕ ਭਾਊ ਆਂਦਾ ਕੋਠੀ ਵੇਚ ਦੀ ਲੰਘਣਾ, ਮੈਂ ਕਿਹਾ ਦੋ ਬੂਹੇ ਜਿਹੜੇ ਕੋਠੀ ਵੇਚ ਦੀ ਲੰਘਣਾ।
ਮੈਚ ਹੋਣਾ।
ਆ ਰੱਖਦਾ ਨਹੀਂ ਨਾ ਗਿਆ, ਨਹੀਂ ਰੱਖਦਾ ਨਹੀਂ।
ਹਾਂ ਰੱਖਦਾ ਨਹੀਂ ਤੇ ਉੱਥੇ ਟਾਈਮ ਵਾਹਵਾ ਲੱਗ ਗਿਆ ਤੇ ਉੱਥੇ ਰਾਹ ਸ਼ੂਟਿੰਗ ਹੁੰਦੀ ਫਿਲਮ ਦੀ।
ਪਤਾ ਲੱਗ ਗਿਆ ਨਾ ਟਾਈਮ ਦਾ ਤੁਰਿਆ।
ਕਿੰਨਾ ਟਾਈਮ
ਅੱਛਾ ਮਾਮਾ ਤੈਨੂੰ ਮੈਂ ਵਿੱਚ ਹੀਰੋ ਦਾ ਰੋਲ ਮਿਲ ਜਾਣਾ।
ਨਾਰਲੀ। ਮਿਲ ਗਿਆ ਤੇ ਭਰਾ ਮਿਲ ਗਿਆ, ਮੈਂ ਪਾਤੀ ਆ।
ਪੁਰਾਣੇ
ਨਾਰਲੀ ਸ਼ੂਟਿੰਗ ਹੁੰਦੀ ਤਾਂ ਮੈਨੂੰ ਰੋਲ ਮਿਲ ਗਿਆ
ਜੌਨ ਜੌਨ ਮੀਟਰ ਮਿਲ ਗਿਆ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਤੇ ਸਲਾਮ ਜੀ ਦੋਸਤੋ। ਮੈਂ ਤੁਹਾਡਾ ਆਪਣਾ ਵਿੱਕਟਰ ਜੌਨ ਤੇ ਮੇਰੇ ਨਾਲ ਨੇ ਸੋਨੀ ਛੰਨਾ ਵਾਲਾ, ਜੋ ਕਿ ਕਬੱਡੀ ਅਪਡੇਟਸ ਜਿਹੜਾ ਵਾ ਉਹ ਅਪਲੋਡ ਕਰਦਾ ਜੀ YouTube ਉੱਤੇ। ਸੋ ਇਹ ਤਰਨਤਾਰਨ ਦਾ ਰਹਿਣ ਵਾਲਾ ਵਾ ਵੀ, ਤੇ ਸਾਰੇ ਅੱਗੇ ਅਪੀਲ ਹੈ ਕਿ ਸਾਰਿਆਂ ਨੇ ਰੱਜ ਕੇ ਸ਼ੇਅਰ ਕਰਨਾ ਜੀ, ਸਪੋਰਟ ਕਰਨਾ। ਤਰਨਤਾਰਨ ਤੋਂ ਆ ਜੀ ਸੋਨੀ ਛੰਨਾ ਵਾਲਾ, kabaddi updates. Love you all.
ਇਹ ਜਰਾ ਮੇਰੀ ਗੱਲ ਸੁਣ, ਆਪਾਂ ਰਸੂਲਪੁਰ ਇੱਕ ਉਧਰ ਆਪਣੇ ਉਧਰ ਦੋ ਰਸੂਲਪੁਰ ਹੈ ਹਨਾ?
ਹਾਂ ਹਾਂ
ਤੇ ਇਹ ਤੀਜਾ ਰਸੂਲਪੁਰ ਹੈ ਹਨਾ?
ਆ ਤੀਜਾ ਤੀਜਾ ਆ ਤੀਜਾ।
ਤਰਨ
ਇੱਕ ਆਪਣੇ ਨਹਿਰਾਂ ਲਾਗੇ
ਉਹ ਮੈਨੂੰ ਮੈਨੂੰ ਭਰਾ
ਇੱਕ ਨਹਿਰਾਂ ਲਾਗੇ ਆ।
ਗਹਿਰੀ ਲੱਗ
ਆ ਗਹਿਰੀ ਲਾਗੇ।
ਮੈਨੂੰ ਫੋਨ ਆਉਂਦੇ ਸੀ, ਮੈਂ ਪੋਸਟਰ ਨਹੀਂ ਬਣਾ ਕੇ ਪਾਇਆ ਕਬੱਡੀ ਆਪਣਾ।
ਆਹੋ।
ਮੈਨੂੰ ਫੋਨ ਆਉਂਦੇ ਤੇ ਭਈਆ ਜਾ
ਮੈਂ ਹਾਂ ਵਡਾ ਲੱਗ ਨਹੀਂ ਇੱਧਰ ਵੀ ਹੈਗਾ।
ਬਾਰਿਸ਼ ਦਾ ਵੀ ਚੱਕਰ।
ਜੀ ਸਾਰੇ ਵੀਰਾਂ ਨੂੰ, ਮੈਂ ਤੁਹਾਡਾ ਸੋਨੀ ਛੰਨਾ ਵਾਲਾ ਮਾਝਾ ਕਬੱਡੀ ਅੱਪਡੇਟ। ਆਪਾਂ ਪਹੁੰਚੇ ਜੀ ਪਿੰਡ ਰਸੂਲਪੁਰ ਲਾਗੇ ਭੁੱਸੇ ਨਾ ਵੇ ਪਿੰਡ।
ਹਾਂ ਪੂਸੇ।
ਤੇ ਰਸੂਲਪੁਰ ਪਿੰਡ ਆ ਤੇ ਆਪਾਂ ਉੱਥੇ ਪਹੁੰਚੇ ਜੀ ਬਲਕਾਰਾ ਬੰਨ ਸਾਹਿਬ ਜੀ, ਜਿਹਨੇ ਬਾਬਾ ਆਤਮ ਸਿੰਘ ਕਬੱਡੀ ਕੱਪ ਘਰਿਆਲੇ ਦੀ ਕੋਚ ਆ ਤੇ ਆ ਨੇ ਆਪਣਾ ਭੋਲਾ ਅਲਗੋਂ ਵਾਲਾ, ਠੀਕ ਆ, ਜਾਫੀ ਨੇ ਬਹੁਤ ਵਧੀਆ ਜਾਫੀ ਦਾ ਵੀਰ ਤੇ ਆ ਗੋਪੀ ਸਭਰਾ।
ਇੱਧਰ ਆ ਓਏ।
ਗੋਪੀ ਸਭਰਾ ਦੇ ਪਿੰਡ ਦੇ ਆ।
ਉਹਨੂੰ ਮਾਰ ਮੜਾ।
ਤੇ ਉਹ ਪਰਲੇ ਬੰਨੇ ਹੈਗਾ
ਆਵੇ ਚੜਦੇ ਸਤਾਰੇ ਡੇ ਤਿਆਰ ਹੋਣ।
ਉਹ ਹਵੇਲੀਆਂ ਦਾ ਤੇ ਉਹ ਪਰਲਾ ਭੂਰਿਆਂ ਦਾ ਮੁੰਡਾ ਬਲਰਾਜ।
ਉਹ ਸੇਵਕ ਤਲਵੰਡੀ ਵਾਲਾ ਮੁੰਡਾ।
ਤਲਵੰਡੀ ਵਾਲਾ ਤੇ ਆਪਣੇ ਇੱਕ ਉਹ ਦੂਜਾ ਕਿਹੜਾ ਵੀਰ?
ਉਹ ਜਗਣਾ।
ਜਗਣਾ ਤੇ ਹਾਂਜੀ ਹਾਂਜੀ।
ਜਗਣਾ ਇੱਧਰ ਆ ਓਏ। ਆ ਇੱਧਰ ਆ, ਇੱਧਰ ਆ ਮੁੰਡਾ। ਇਹ ਨਵਾਂ ਚੇਲਾ ਤਿਆਰ ਹੋਣ ਡਿਆ ਬਸ ਆ।
ਇਹ ਲੱਧੂ ਦਾ ਨਾ।
ਭਾਈ ਲੱਧੂ ਦਾ ਬਹੁਤ ਵਧੀਆ ਜਾਫੀ ਆ। ਬਸ ਇਹ ਇਹ ਹੁਣ ਬਸ ਚੇਲਾ ਕੱਢਤਾ ਆਪਾਂਗੇ, ਹੋ ਗਈ ਜੈ ਜੈਕਾਰ ਕੇ।
ਸਹੀ ਗੱਲ ਹੈ, ਬਹੁਤ ਵਧੀਆ।
ਸੋਹਣੇ ਜੱਫੇ ਭਰਦਾ। ਨਹੀਂ ਸਹੀ ਗੱਲ ਆ। ਹੋ ਜਾਓ ਜਵਾਨੋ, ਹੋ ਜਾਓ ਰੈਡੀ, ਮਿੰਟ ਦਸ ਆਪਣੇ ਕੋਲੇ ਆ।
ਮਾਨ ਸਾਹਿਬ ਜੀ ਕੋਚ
ਹਰਪਾਲ ਕਾਲਵਾਂ ਵਾਲਾ।
ਹਰਪਾਲ ਕਾਲਵਾਂ ਪਹੁੰਚਿਆ ਦੁਗਲਵਾਲੀਆ ਰਾਣਾ।
ਹਾਂ।
ਤੇ ਆਪਣਾ ਹੈਗਾ ਕਾਕਾ ਢੋਟੀਆਂ ਵਾਲਾ।
ਕਾਕਾ ਟੋਟੀਆਂ ਵਾਲਾ।
ਤੇ ਸੁਪਰਸਟਾਰ ਸਾਰੇ ਪਲੇਅਰ ਨੇ ਤੇ ਬਹੁਤ ਵਧੀਆ ਮੈਚ ਹੋਵੇਗਾ ਤੇ ਬਾਕੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਛੋਟਾ ਵੀਰ ਦਾਸ ਸ਼ਿੰਦਾ ਪੁਚਰ ਵਾਲਾ ਕਬੱਡੀ ਕਮੈਂਟੇਟਰ। ਸੋ ਬੜੀ ਖੁਸ਼ੀ ਦੀ ਗੱਲ ਹੈ ਜੀ, ਭਰਾ ਸਾਡਾ ਸੋਨੀ ਛੰਨਾ ਵਾਲਾ ਇੱਕ ਵੱਡਾ ਅਪਡੇਟ ਹੈ ਤੇ ਭਰਾ ਦੀ ਜ਼ਰੂਰ ਸਪੋਰਟ ਕਰਿਓ, ਬੜੀ ਮਿਹਨਤ ਕਰਦਾ ਹੈ। ਪ੍ਰਮਾਤਮਾ ਅਕਾਲ ਪੁਰਖ ਭਰਾ ਦੀ ਮਿਹਨਤ ਨੂੰ ਰੰਗ ਭਾਗ ਲਾਵੇ। ਸੋ ਅੱਜ ਬੈਠੇ ਸੀ ਉਸਤਾਦ ਦੀ ਟੀਮ ਤੋਂ, ਉਸਤਾਦ ਬਲਕਾਰਾ ਵਾਂਝੀ ਘਰਿਆਲੇ ਵਾਲੇ।
ਤੇ ਬੜਾ ਵਧੀਆ ਲੱਗਾ ਮਿਲ ਕੇ। ਸੋ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ। ਤੇ ਮੇਰੇ ਭਰਾ ਇੱਕ ਰਿਕੁਐਸਟ ਹੈ, ਸੋਨੀ ਛੰਨਾ ਵਾਲੇ ਦੇ ਪੇਜ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਤੇ ਬਾਕੀ ਉਸਤਾਦ ਜੀ ਗੱਲ ਕਰਨੀ।
ਗੁੱਡ ਗੁੱਡ, ਬਹੁਤ ਵਧੀਆ ਵਿਚਾਰ ਦਿੱਤੇ ਦੇ ਭੁੱਚਰ ਨੇ, ਵਧੀਆ ਕਮੈਂਟੇਟਰ ਆ, ਵਧੀਆ ਵਿਚਾਰ ਆਪਣੇ ਦਿੱਤੇ ਆ। ਬਾਕੀ ਵਧੀਆ ਗੱਲ ਆ, ਸਾਰੇ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਮੇਰੇ ਭਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।